ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਬਾਨੇ ਭੰਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਪਵਿੱਤਰ ਧਰਤੀ ਦਾ ਜਦੋਂ ਪ੍ਰਕਾਸ਼ ਧਾਰਨ ਕੀਤਾ ਤੇ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਸਿੱਖ ਨੂੰ ਮਿਹਰੀ ਤੇ ਪੀਰੀ ਦਾ ਵੀ ਸਦਾਤ ਬਖਸ਼ਿਸ਼ ਕੀਤਾ ਸੀ ਭਾਵੇਂ ਸਦਾਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪਰ ਕਰ ਦਿੱਤੇ ਸਤਗੁਰੂ ਗੁਰੂ ਨਾਨਕ ਦੇਵ ਪਾਸ਼ਾ ਜੀ ਨੇ ਜਿੱਥੇ ਪਵਿੱਤਰ ਗੁਰ ਸ਼ਬਦ ਨਾਲ ਉਹ ਰੂਹਾਂ ਜਿਹੜੀਆਂ ਮਾਨਸਿਕ ਤੌਰ ਤੇ ਕਮਜ਼ੋਰ ਹੋ ਚੁੱਕੀਆਂ ਸੀ ਉਹਨਾਂ ਨੂੰ ਬਲਵਾਨ ਕੀਤਾ ਉੱਥੇ ਬਾਬਰ ਨੂੰ ਜਾਬਰ ਕਹਿ ਕੇ ਵੀ ਮੁਖਾਤਬ ਕੀਤਾ ਤੇ ਚੱਕੀਆਂ ਵੀ ਪੀਣੀਆਂ ਪਈਆਂ ਗੁਰੂ ਪੰਜਮ ਪਾਸ਼ਾ ਦੀ ਪਵਿੱਤਰ ਸ਼ਹਾਦਤ ਤੋਂ ਬਾਅਦ ਸਹਿਬ ਸਤਗੁਰੂ ਛੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਪਵਿੱਤਰ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਰੱਖੀ ਔਰ ਇਸ ਪਵਿੱਤਰ ਅਸਥਾਨ ਦੀ ਸੇਵਾ ਆਪ ਤੇ ਉਸ ਵੇਲੇ ਦੇ ਪੂਰਨ ਬ੍ਰਹਮ ਗਿਆਨੀ ਜਿਨ੍ਹਾਂ ਨੂੰ ਪੰਜਮ ਪਾਤਸ਼ਾਹ ਜੀ ਨੇ ਬਹੁਤ ਵੱਡਾ ਮਾਣ ਮੱਕ ਦੇ ਦਿੱਤਾ ਤਨਤਨ ਬਾਬਾ ਬੁੱਢਾ ਜੀ ਤੇ ਤਨਤਨ ਪਾਈ ਗਰਦਾਸ ਜੀ ਨੇ ਇਸ ਪਵਿੱਤਰ ਅਸਥਾਨ ਦੀ ਸਥਾਪਨਾ ਵੀ ਕੀਤੀ ਸਥਾਪਨਾ ਦੇ ਨਾਲ ਕਾਰ ਸੇਵਾ ਵੀ ਕੀਤੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਸਿਧਾਂਤ ਨੂੰ ਸਿੱਖਾਂ ਨੂੰ ਉਦੇਸ਼ ਵੀ ਕੀਤਾ ਕਿ ਸਿੱਖ ਨੇ ਤਾਕਤ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਆ ਕੇ ਨਾਮ ਵਾਸਤਕ ਵੀ ਹੋਣਾ ਪਰ ਸਭ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਆ ਕੇ ਨਮਸਕਾਰ ਕਰਨੇ। ਔਰ ਸਿੱਖ ਨੇ ਇਹ ਪਵਿੱਤਰ ਸਿਧਾਂਤ ਰਾਜਨੀਤੀ ਤੇ ਧਰਮ ਦਾ ਇਹਤੇ ਵੀ ਪਹਿਰਾ ਦੇਣਾ ਤੇ ਧਰਮ ਨੂੰ ਰਾਜਨੀਤੀ ਤੋਂ ਉੱਤੇ ਰੱਖ ਕੇ ਚੱਲਣਾ। ਆ ਰਾਜ ਕਈ ਵਾਰੀ ਮੈਂ ਦੇਖਦਾ ਆਪਾਂ ਰਾਜਨੀਤਿਕ ਲੋਕ ਕੱਲੇ ਰਾਜਨੀਤਿਕ ਹੀ ਆ। ਧਾਰਮਿਕ ਲੋਕ ਕੱਲੇ ਧਾਰਮਿਕ ਹੀ ਆ ਧਰਮ ਦਾ ਫੜਾਉਣਾ ਬਹੁਤ ਔਖਾ ਪਰ ਸਮੇਂ ਦੀਆਂ ਬਤਿਤੀਆਂ ਹੁੰਦੀਆਂ ਸੋ ਮੈਂ ਸਮੁੱਚੇ ਖਾਲਸਾ ਪੰਥ ਨੂੰ ਨਿਮਰਤਾ ਸਹਿਤ ਅਰਦਾਸ ਬੇਨਤੀ ਜੋੜੜੀ ਕਰਦਾ ਕਿ ਅੱਜ ਸਤਗੁਰਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਥਾਪਨਾ ਦਿਵਸ ਆ ਇਹ ਸਥਾਪਨਾ ਦਿਵਸ ਦੇ ਸਿਧਾਂਤ ਵੀ ਆ ਸਤਗੁਰੂ ਜੀ ਨੇ ਇਸ ਸਥਾਨ ਨੂੰ ਢਾਉਣ ਦੇ ਬੜੇ ਯਤਨ ਹੋਏ ਪਰ ਅੱਗੇ ਨਾਲੋਂ ਇਸ ਆਸਥਾਨ ਦੀ ਹੋਰ ਤਰੱਕੀ ਹੋਊ। ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਹੈ ਜਿਹੜਾ ਹੈ ਹੀ ਤਾਕਤ ਅਕਾਲ ਦਾ ਤੇ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਪਰ ਪਵਿੱਤਰ ਸਿਧਾਂਤ ਅੱਜ ਸਾਡੇ ਵਿੱਚੋਂ ਫੁੱਸ ਰਹੇ ਆ। ਜਿਹੜੇ ਵੀ ਅੱਜ ਰਾਜਨੀਤਿਕ ਲੋਕ ਆ ਉਹ ਧਰਮ ਦੀ ਆਸਥਾ ਨੂੰ ਨਾਲ ਲੈ ਕੇ ਚੱਲਦੇ ਆ। ਗੁਰੂ ਸਾਹਿਬ ਆਪਣਾ ਤਾਨ ਬਖਸ਼ਿਸ਼ ਕਰਦੇ ਆ। ਸੋ ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਸਾਰੇ ਖਾਲਸਾ ਪੰਥ ਨੂੰ ਉਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਲੋ ਅੱਜ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਪਨਾ ਦੇ ਤੋਂ ਬਹੁਤ ਬਹੁਤ ਵਧਾਈ ਦਿੰਨਾ ਕਾਮਨਾ ਵੀ ਕਰਦਾ ਕਿ ਜਿਹੜਾ ਸਤਿਗੁਰ ਜੀ ਨੇ ਸਾਨੂੰ ਉਹਦੇ ਇੱਕ ਵਾਕ ਦਿੱਤਾ ਸੀ ਉਸ ਆਦੇਸ਼ ਦੇ ਉੱਤੇ ਵੀ ਪਹਿਰਾ ਦਿੱਤੀ ਵਾਹਿਗੁਰੂ ਜੀ ਦਾ ਕਾਲਸਾ ਵਾਹਿਗੁਰੂ ਸਿੰਘ ਸਾਹਿਬ ਵੱਲੋਂ ਦੇਸ਼ ਜਾਰੀ ਕੀਤਾ ਗਿਆ ਜੀ ਪਤਾ ਦੀ ਪ੍ਰੋਮੋਸ਼ਨ ਨਾ ਕੀਤੀ ਜਾਵੇ ਦੇਖੋ ਸਿੰਘ ਸਾਹਿਬ ਨੇ ਉਹ ਬਿਲਕੁਲ ਠੀਕ ਆਦੇਸ਼ ਜਿਹੜੇ ਆ ਉਹ ਜਾਰੀ ਕੀਤੇ ਆ ਕਿਉਂਕਿ ਜਿਹੜੇ ਸੱਚਖੰਡ ਵਿੱਚ ਸ੍ਰੀ ਗੁਰਮੰਦਰ ਸਾਹਿਬ ਦੇ ਅਰਦਾਸ ਹੁੰਦੀ ਆ ਤੇ ਉਹਲੇ ਸਿੱਖ ਦਾ ਵੀ ਫਰਜ਼ ਬਣਦਾ ਵੀ ਉਹ ਉਹ ਇਕੱਠੇ ਹੋ ਕੇ ਸਾਰੇ ਖੜੇ ਹੋ ਕੇ ਉਸ ਜਵਿੱਤਰ ਸਮੇਂ ਤੇ ਸਾਰੇ ਇਕੱਤਰ ਹੋਣ ਪਰ ਕਈ ਵਾਰੀ ਜਿਹੜੇ ਸਾਊਥ ਦੇ ਲੋਕ ਆਉਂਦੇ ਆ ਉਹ ਵੀ ਹੁਣ ਲਿਖ ਕੇ ਇੱਥੇ ਪ੍ਰਬੰਧ ਕਰਤਾ ਨਾਲ ਅੱਜ ਮੈਂ ਕਰੂੰਗਾ ਮੀਟਿੰਗ ਕਰਕੇ ਥਾਂ ਥਾਂ ਤੇ ਲਿਖ ਕੇ ਲਾਵਾਂਗੇ ਤੇ ਜਿਹੜੀ ਸਾਡੀ ਟਾਸ ਕਮਪਨੀ ਆ ਇਹ ਵੀ ਕਈ ਵਾਰੀ ਢਿੱਲ ਕਰ ਜਾਂਦੀ ਆ ਭਈ ਇਹ ਵੀ ਸਾਰੀ ਸੰਗਤ ਨੂੰ ਕਹਿਣ ਪਏ ਭਾਈ ਹੁਣ 10 ਮਿੰਟ ਅਰਦਾਸ ਹੋ ਰਹੀ ਆ ਖੜੇ ਹੋ ਗੋ ਤੋ ਇਹਦੇ ਲਈ ਯਤਨ ਕਰਾਂਗੇ ਪੂਰੇ ਤੌਰ ਤੇ ਯਤਨੇ ਨਹੀਂ ਮੈਂ ਆਪ ਇਹਨਾਂ ਗੱਲਾਂ ਦਾ ਹਾਮੀ ਆ ਦੂਸਰਾ ਉਹਨਾਂ ਨੇ ਮੋਬਾਈਲਾਂ ਦਾ ਕਿਹਾ ਸੀ ਤੇ ਅਸੀਂ ਆਦੇਸ਼ ਵੀ ਕੀਤੇ ਆ ਵੀ ਇੱਥੇ ਮੂਵੀ ਨਹੀਂ ਕੋਈ ਵੀ ਬਣਨੇ ਕੇਵਲ ਦਾ ਕੇਵਲ ਜੇ ਕੋਈ ਆਇਆ ਆਪਣੀ ਟੁਕ ਮਾਤਰਾ ਫੋਟੋ ਜ਼ਰੂਰ ਬਾਹਰ ਪ੍ਰਕਾਰਮਾਂ ਦੇ ਵਿੱਚ ਤੇ ਜਿੱਲੇ ਅਸੀਂ ਪਿਛੇ ਜਾਰੀ ਕੀਤਾ ਸੀ ਆਦੇਸ਼ ਕੇ ਅੰਦਰ ਜਿਹੜੇ ਸੱਚਖੰਡ ਦੇ ਮੋਬਾਈਲ ਬੰਦ ਕਰਕੇ ਜਾਵੋ ਫਿਰ ਕਈ ਵਾਰੀ ਇਹਦੀ ਭਾਸ਼ਾ ਹੋਰ ਪਾਸੇ ਨੂੰ ਵੀ ਲੈ ਜਾਂਦੇ ਆ। ਸੋ ਜਿਹੜੇ ਸਿੰਘ ਸਾਹਿਬ ਦੇ ਹਦੇਸ਼ ਆ ਉਹ ਤਾਂ ਲਾਗੂ ਕਰਨੇ ਕਰਨੇ ਆ ਸ਼ੌਮਲੀ ਕਮੇਟੀ ਬੰਬੰਦ ਆ। ਉਹਨਾਂ ਦੇ ਉੱਤੇ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੇ ਉੱਤੇ ਆਪਣੇ ਪੈਰਾ ਦੇ